ਇਹ ਤਸਵੀਰਾਂ ਇੱਕ ਸੁਸਾਇਟੀ ਦੀਆਂ ਆ, ਜਿੱਥੇ ਦੁਪਹਿਰੇ, ਯਾਨੀ ਕਿ ਤਕਰੀਬਨ ਹੁਣ ਤੋਂ 3 ਘੰਟੇ ਪਹਿਲਾਂ 12:30 ਵਜੇ ਇਸ ਸੁਸਾਇਟੀ ਦੇ ਵਿੱਚ ਦੇਖਦਿਆਂ ਹੀ ਦੇਖਦਿਆਂ ਅੱਗ ਲੱਗ ਗਈ ਹੈ। ਭਾਰਤ ਦੇ ਵਿੱਚ ਟੈਂਪਰੇਚਰ ਲਗਾਤਾਰ ਉੱਚਾ ਹੁੰਦਾ ਜਾ ਰਿਹਾ ਤੇ ਇਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ। ਤੁਸੀਂ ਦੇਖੋ ਕਿ ਆਹ ਜਿਹੜੀ ਸੁਸਾਇਟੀ ਹੈ, ਇਹਦੇ ਵਿੱਚ ਇੰਨੇ ਲੋਕ ਰਹਿੰਦੇ ਨੇ ਕਿ ਦੁਪਹਿਰ ਨੂੰ ਅੱਗ ਲੱਗਦਿਆਂ ਇੱਥੇ ਐਡਾ ਹਫੜਾ ਤਫੜੀ ਦਾ ਮਾਹੌਲ ਹੋ ਗਿਆ ਕਿ ਲੋਕਾਂ ਨੂੰ ਬੜੇ ਆਨਨ ਫਾਨਨ ਤਰੀਕੇ ਦੇ ਨਾਲ ਇੱਥੋਂ ਬਾਹਰ ਕੱਢਣਾ ਪਿਆ। ਤਸਵੀਰਾਂ ਦੇਖ ਕੇ ਦਿਲ ਦਹਿਲ ਜਾਂਦਾ ਹੈ, ਕਿਉਂਕਿ ਇਹ ਕਹਿੰਦੇ ਕਿ 12:30 ਅੱਗ ਲੱਗੀ ਹੈ ਤੇ ਲੇਡੀਜ਼ ਜਿਹੜੀਆਂ ਸੀਗੀਆਂ ਆਪਣੇ ਬੱਚਿਆਂ ਨੂੰ, ਕਿਉਂਕਿ ਪਲੇ ਵੇ ਜਾਂ ਛੋਟੇ ਬੱਚਿਆਂ ਨੂੰ 12:30 ਵਜੇ ਛੁੱਟੀ ਹੋ ਜਾਂਦੀ ਹੈ, ਉਹਨਾਂ ਨੂੰ ਲੈਣ ਦੇ ਲਈ ਘਰ ਤੋਂ ਬਾਹਰ ਖੜੀਆਂ ਹੋਈਆਂ ਸੀਗੀਆਂ। ਪਰ ਅਚਾਨਕ ਲਾਗੇ ਇੱਕ ਟਾਵਰ ਹੈ, ਬਿਜਲੀ ਟਾਵਰ, ਉਸ ਦੇ ਵਿੱਚੋਂ ਚੰਗਿਆਰੀਆਂ ਨਿਕਲਦੀਆਂ ਨੇ ਤੇ ਦੇਖਦਿਆਂ ਹੀ ਦੇਖਦਿਆਂ ਪੂਰੀ ਸੁਸਾਇਟੀ ਦੇ ਵਿੱਚ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਆ। ਫਿਲਹਾਲ ਇਹ ਤਸਵੀਰ ਤੁਸੀਂ ਦੇਖੋ, ਵਿਸਟਾ ਟਾਵਰ ਹੈ, ਚਾਰ ਫਲੈਟ ਜਿਹੜੇ ਨੇ ਅੰਦਰ ਜਿਹੜੇ ਉੱਥੇ ਅੱਗ ਜਿਨ੍ਹਾਂ ਦੇ ਅੰਦਰ ਤੱਕ ਚਲੇ ਗਈ ਹੈ ਔਰ ਦੇਖਦਿਆਂ ਹੀ ਦੇਖਦਿਆਂ ਇਹਨਾਂ ਫਲੈਟਸ ਤੋਂ ਇਹ ਪੂਰੇ ਥੱਲੇ ਤੱਕ ਅੱਗ ਆ ਗਈ ਹੈ। ਤੁਸੀਂ ਦੇਖੋ ਕਿੱਡਾ ਵੱਡਾ ਨੁਕਸਾਨ ਹੈ ਔਰ ਇੱਥੋਂ ਬੜੇ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ, ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਉਹਨਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਔਰ ਇਹ ਕਹਿੰਦੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਇੱਕ ਫਲੋਰ ਤੋਂ ਦੂਸਰੇ ਫਲੋਰ ਤੱਕ, ਸੁਸਾਇਟੀ ਦੇ ਜਨਰੇਟਰ ਤੱਕ ਕਹਿੰਦੇ ਅੱਗ ਲੱਗੀ ਸੀਗੀ, ਉੱਥੋਂ ਫਟ ਕਿੱਡੀ ਤਕੜੀ ਅੱਗ ਹੈ ਔਰ ਲੋਕਾਂ ਨੂੰ ਬੜੇ ਬੁਰੇ ਤਰੀਕੇ ਦੇ ਸੁਆਹ ਬਣ ਗਏ। ਅੰਦਰ ਤੱਕ ਦੇ ਸਮਾਨ ਨੂੰ ਜਿਹੜਾ ਆ ਅੱਗ। ਜੇ ਗੱਲ ਕੀਤੀ ਜਾਵੇ, ਟਾਵਰ ਤੱਕ ਬਹੁਤ ਨੁਕਸਾਨ ਹੋ ਗਿਆ, ਗੈਸ ਪਾਈਪਲਾਈਨ ਜਿਹੜੀ ਆ ਉੱਥੇ ਲੀਕ ਹੋਣੀ ਸ਼ੁਰੂ ਹੋ ਗਈ ਆ। ਹੁਣ ਇੱਥੋਂ ਜਿਹੜਾ ਆ, ਕਿਉਂਕਿ ਕਿਹਾ ਜਾ ਰਿਹਾ ਕਿ ਪੂਰਾ ਇੰਦਰਾਪੁਰੀ ਜਿਹੜੇ ਇਲਾਕੇ ਨੇ ਇੱਥੋਂ ਦੇ, ਇਹਨਾਂ ਸਾਰਿਆਂ ਦੇ ਕੋਲ, ਗਾਜ਼ੀਆਬਾਦ ਦੇ ਇੰਦਰਾਪੁਰਮ ਦੇ ਸਾਰੇ ਜਿਹੜੇ ਦਮਕਲ ਵਿਭਾਗ ਵਾਲੇ ਜਾਂ ਫਾਇਰ ਬ੍ਰਿਗੇਡ ਵਾਲੇ ਆ, ਇੱਥੇ ਬੁਲਾਏ ਗਏ ਆ ਤਾਂ ਜੋ ਕਿਸੇ ਹੋਰ ਸੁਸਾਇਟੀ ਨੂੰ ਅੱਗ ਨਾ ਲੱਗ ਸਕੇ, ਕਿਉਂਕਿ ਇੱਥੇ ਪਾਈਪਲਾਈਨ ਜਿਹੜੀਆਂ, ਗੈਸ ਲਾਈਨ ਜਿਹੜੀਆਂ ਨੇ, ਉਹ ਵਿਛੀਆਂ ਹੋਈਆਂ ਨੇ, ਉਹਨਾਂ ਦੇ ਨਾਲ ਬਹੁਤਾ ਨੁਕਸਾਨ ਹੋ ਜਾਂਦਾ ਹੈ। ਔਰ ਇਹ ਤਕਰੀਬਨ 12:29 ਮਿੰਟ ਦੇ ਉੱਤੇ ਅੱਗ ਲੱਗਣ ਦੀ ਖਬਰ ਆਈ ਹੈ ਔਰ ਉਸ ਤੋਂ ਬਾਅਦ ਵੈਸ਼ਾਲੀ ਜਿਹੜਾ ਸਟੇਸ਼ਨ ਹੈ ਜਿਹੜਾ ਉੱਥੋਂ ਤੱਕ ਗੱਡੀਆਂ ਮੰਗਾਈਆਂ ਗਈਆਂ। ਪਰ ਫਿਲਹਾਲ ਤੁਸੀਂ ਦੇਖੋ ਵੀ ਕਿੱਡਾ ਹਫੜਾ ਤਫੜੀ ਦਾ ਮਾਹੌਲ ਹੈ। ਅੱਗ ਲੱਗਣ ਦੇ ਨਾਲ ਬਹੁਤ ਨੁਕਸਾਨ ਹੋ ਗਿਆ। ਆਸੇ-ਪਾਸੇ ਦੇ ਲੋਕ ਜਿਹੜੇ ਨੇ ਉੱਥੋਂ ਭੱਜ-ਭੱਜ ਕੇ ਜਾਨਾਂ ਬਚਾ ਰਹੇ ਨੇ। ਇਹ ਤਸਵੀਰ ਦੇਖ ਕੇ ਲੱਗਦਾ ਹੈ ਕਿ ਵਾਕਈ ਬਹੁਤ ਵੱਡਾ ਨੁਕਸਾਨ ਹੈ। ਫਿਲਹਾਲ ਹੁਣ ਦੇਖਿਆ ਜਾਵੇ ਤਾਂ ਅੱਗ ਬਹੁਤ ਜਿਹੜੀ ਹੈ ਉਹ ਬਾਹਰ ਤੱਕ ਅੱਗ ਆਈ ਹੋਈ ਹੈ। ਜਨਰੇਟਰ ਦੇ ਕਹਿੰਦੇ ਆ ਕਿ ਅੱਗ ਲੱਗਣ ਦੇ ਨਾਲ ਨੁਕਸਾਨ ਹੋਇਆ ਤੇ ਉਸ ਤੋਂ ਬਾਅਦ ਇਹ ਅੱਗ ਅੱਗੇ ਦੇ ਅੱਗੇ ਫੈਲਣੀ ਸ਼ੁਰੂ ਹੋ ਗਈ ਹੈ। ਔਰ ਦੁਪਹਿਰ ਦੇ 12 ਵਜੇ ਜਦੋਂ ਗਰਮੀ ਸਿਖਰ ਤੇ ਹੋਵੇ, ਉਦੋਂ ਇਦਾਂ ਦੀ ਅੱਗ ਲੱਗ ਜਾਵੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਔਖਾ ਹੈ ਸੁਸਾਇਟੀ 'ਚ ਲੋਕਾਂ ਨੂੰ ਬਾਹਰ ਕੱਢਣਾ। ਜਿੱਥੇ ਦੁਪਹਿਰੇ, ਯਾਨੀ ਕਿ ਤਕਰੀਬਨ ਹੁਣ ਤੋਂ 3 ਘੰਟੇ ਪਹਿਲਾਂ 12:30 ਵਜੇ ਇਸ ਸੁਸਾਇਟੀ ਦੇ ਵਿੱਚ ਦੇਖਦਿਆਂ ਹੀ ਦੇਖਦਿਆਂ ਅੱਗ ਲੱਗ ਗਈ ਹੈ। ਭਾਰਤ ਦੇ ਵਿੱਚ ਟੈਂਪਰੇਚਰ ਲਗਾਤਾਰ ਉੱਚਾ ਹੁੰਦਾ ਜਾ ਰਿਹਾ ਤੇ ਇਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ। ਤੁਸੀਂ ਦੇਖੋ ਕਿ ਆਹ ਜਿਹੜੀ ਸੁਸਾਇਟੀ ਹੈ, ਇਹਦੇ ਵਿੱਚ ਇੰਨੇ ਲੋਕ ਰਹਿੰਦੇ ਨੇ ਕਿ ਦੁਪਹਿਰ ਨੂੰ ਅੱਗ ਲੱਗਦਿਆਂ ਇੱਥੇ ਐਡਾ ਹਫੜਾ ਤਫੜੀ ਦਾ ਮਾਹੌਲ ਹੋ ਗਿਆ ਕਿ ਲੋਕਾਂ ਨੂੰ ਬੜੇ ਆਨਨ ਫਾਨਨ ਤਰੀਕੇ ਦੇ ਨਾਲ ਇੱਥੋਂ ਬਾਹਰ ਕੱਢਣਾ ਪਿਆ। ਤਸਵੀਰਾਂ ਦੇਖ ਕੇ ਦਿਲ ਦਹਿਲ ਜਾਂਦਾ ਹੈ, ਕਿਉਂਕਿ ਇਹ ਕਹਿੰਦੇ ਕਿ 12:30 ਅੱਗ ਲੱਗੀ ਹੈ ਤੇ ਲੇਡੀਜ਼ ਜਿਹੜੀਆਂ ਸੀਗੀਆਂ ਆਪਣੇ ਬੱਚਿਆਂ ਨੂੰ, ਕਿਉਂਕਿ ਪਲੇ ਵੇ ਜਾਂ ਛੋਟੇ ਬੱਚਿਆਂ ਨੂੰ 12:30 ਵਜੇ ਛੁੱਟੀ ਹੋ ਜਾਂਦੀ ਹੈ, ਉਹਨਾਂ ਨੂੰ ਲੈਣ ਦੇ ਲਈ ਘਰ ਤੋਂ ਬਾਹਰ ਖੜੀਆਂ ਹੋਈਆਂ ਸੀਗੀਆਂ। ਪਰ ਅਚਾਨਕ ਲਾਗੇ ਇੱਕ ਟਾਵਰ ਹੈ, ਬਿਜਲੀ ਟਾਵਰ, ਉਸ ਦੇ ਵਿੱਚੋਂ ਚੰਗਿਆਰੀਆਂ ਨਿਕਲਦੀਆਂ ਨੇ ਤੇ ਦੇਖਦਿਆਂ ਹੀ ਦੇਖਦਿਆਂ ਪੂਰੀ ਸੁਸਾਇਟੀ ਦੇ ਵਿੱਚ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਆ। ਫਿਲਹਾਲ ਇਹ ਤਸਵੀਰ ਤੁਸੀਂ ਦੇਖੋ, ਵਿਸਟਾ ਟਾਵਰ ਹੈ, ਚਾਰ ਫਲੈਟ ਜਿਹੜੇ ਨੇ ਅੰਦਰ ਜਿਹੜੇ ਉੱਥੇ ਅੱਗ ਜਿਨ੍ਹਾਂ ਦੇ ਅੰਦਰ ਤੱਕ ਚਲੇ ਗਈ ਹੈ ਔਰ ਦੇਖਦਿਆਂ ਹੀ ਦੇਖਦਿਆਂ ਇਹਨਾਂ ਫਲੈਟਸ ਤੋਂ ਇਹ ਪੂਰੇ ਥੱਲੇ ਤੱਕ ਅੱਗ ਆ ਗਈ ਹੈ। ਤੁਸੀਂ ਦੇਖੋ ਕਿੱਡਾ ਵੱਡਾ ਨੁਕਸਾਨ ਹੈ ਔਰ ਇੱਥੋਂ ਬੜੇ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ, ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਉਹਨਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਔਰ ਇਹ ਕਹਿੰਦੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਇੱਕ ਫਲੋਰ ਤੋਂ ਦੂਸਰੇ ਫਲੋਰ ਤੱਕ ਜਾਂਦੀ ਰਹੀ ਹੈ। ਇੰਦਰਾਪੁਰੀ ਦਾ ਇਲਾਕਾ, ਸੁਸਾਇਟੀ ਦੇ ਜਨਰੇਟਰ ਦੇ ਵਿੱਚ ਅੱਗ ਲੱਗੀ ਸੀਗੀ। ਲਾਗੇ ਇੱਕ ਟਾਵਰ ਹੈ, ਉੱਥੋਂ ਕਹਿੰਦੇ ਆ ਕਿ ਸ਼ਾਇਦ ਕੁਝ ਲੀਕ ਹੋਇਆ ਹੋਵੇ, ਪਰ ਸੁਸਾਇਟੀ ਦੇ ਜਨਰੇਟਰ ਤੱਕ ਕਹਿੰਦੇ ਅੱਗ ਲੱਗੀ ਸੀਗੀ। ਉੱਥੋਂ ਫਟ ਗਿਆ ਇੱਕਦਮ ਜਨਰੇਟਰ ਦਾ ਕੰਪਰੈਸ਼ਰ, ਸਾਰਾ ਕੁਝ। ਬਾਹਰ ਏਸੀ ਲੱਗੇ ਹੋਏ ਸੀ, ਏਸੀਆਂ ਦੇ ਥਰੂ ਅੱਗ ਜਿਹੜੀ ਹੈ ਉਹ ਅੰਦਰ ਤੱਕ ਚਲੇ ਗਈ ਹੈ। ਤੁਸੀਂ ਦੇਖੋਗੇ ਕਿੱਡੀ ਤਕੜੀ ਅੱਗ ਹੈ ਔਰ ਲੋਕਾਂ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਇਸ ਸੁਸਾਇਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਵਿਸਟਾ ਟਾਵਰ ਨੰਬਰ 2, ਚਾਰ ਫਲੈਟਾਂ ਦੇ ਅੰਦਰ ਅੱਗ ਲੱਗੀ। ਉਸ ਤੋਂ ਬਾਅਦ ਕਈ ਫਲੈਟ ਜਿਹੜੇ ਦੇਖਦਿਆਂ ਦੇਖਦਿਆਂ ਸੁਆਹ ਬਣ ਗਏ। ਅੰਦਰ ਤੱਕ ਦੇ ਸਮਾਨ ਨੂੰ ਜਿਹੜਾ ਆ ਅੱਗ ਲੱਗ ਗਈ ਆ ਔਰ ਇਹ ਅੱਗ ਇੰਨੀ ਖਤਰਨਾਕ ਹੈ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਫਿਲਹਾਲ ਸਿਰੇ ਤੱਕ ਚਲੇ ਗਈ ਹੈ। ਔਰ ਜੇ ਗੱਲ ਕੀਤੀ ਜਾਵੇ, ਟਾਵਰ ਤੱਕ ਬਹੁਤ ਨੁਕਸਾਨ ਹੋ ਗਿਆ, ਗੈਸ ਪਾਈਪਲਾਈਨ ਜਿਹੜੀ ਆ ਉੱਥੇ ਲੀਕ ਹੋਣੀ ਸ਼ੁਰੂ ਹੋ ਗਈ ਆ। ਹੁਣ ਇੱਥੋਂ ਜਿਹੜਾ ਆ, ਕਿਉਂਕਿ ਕਿਹਾ ਜਾ ਰਿਹਾ ਕਿ ਪੂਰਾ ਇੰਦਰਾਪੁਰੀ ਜਿਹੜੇ ਇਲਾਕੇ ਨੇ ਇੱਥੋਂ ਦੇ, ਇਹਨਾਂ ਸਾਰਿਆਂ ਦੇ ਕੋਲ, ਗਾਜ਼ੀਆਬਾਦ ਦੇ ਇੰਦਰਾਪੁਰਮ ਦੇ ਸਾਰੇ ਜਿਹੜੇ ਦਮਕਲ ਵਿਭਾਗ ਵਾਲੇ ਜਾਂ ਫਾਇਰ ਬ੍ਰਿਗੇਡ ਵਾਲੇ।